ਉਹ ਸੰਗਤ ਨੇ ਕਰਨੀ, ਕਿਉਂਕਿ ਆਪਾਂ ਪੜ੍ਹਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਪਰਮੇਸ਼ਰ ਵਸਦਾ ਹੈ ਤੇ ਪਰਮੇਸ਼ਰ ਦੀ ਆਪਣੀ ਕੀਤੀ ਅਰਦਾਸ ਇਵੇਂ ਨਹੀਂ ਜਾਂਦੀ। ਇਸ ਕਰਕੇ ਗੁਰਮੁਖੋ ਆਪਾਂ ਇੱਥੇ ਤਾਂ ਇਕੱਠੇ ਹੋਏ ਆ ਕਿ ਭਾਈ ਨਿਰਮਲ ਸਿੰਘ ਨੇ ਜੀਵਨ ਦੀ ਯਾਤਰਾ ਕੀਤੀ ਤੇ ਆਪਾਂ ਪੈਰ ਪੈਰ ਤੇ ਗਲਤੀਆਂ ਕਰਦੇ ਆ। ਕਈ ਬੰਦੇ ਕਹਿੰਦੇ, ਗਿਆਨੀ ਜੀ ਮੈਂ ਤਾਂ ਕਦੇ ਗਲਤੀ ਕੀਤੀ ਨਹੀਂ। ਉਹ ਮੰਨੇ ਜਾਂ ਨਾ ਮੰਨੇ, ਇਹ ਗਲਤੀ ਆਪਣੇ ਤੋਂ ਬੜੀ ਸਾਰਿਆਂ ਤੋਂ ਹੁੰਦੀ ਜੇ। ਕੋਈ ਬੰਦਾ ਸੌਖਾ ਨਾ, ਤੇ ਆਪਾਂ ਇਹ ਕਹੀਏ ਵੀ ਇਹ ਕੱਲ੍ਹ ਭੁੱਖਾ ਮਰਦਾ ਸੀ ਤੇ ਵੇਖੋ ਹੁਣ ਕਿੰਨਾ ਸੌਖਾ, ਇਹ ਵੀ ਇੱਕ ਪਾਪ ਜੇ, ਇਹ ਵੀ ਅਸੀਂ ਦੇਣਦਾਰ ਦਿੱਤਾ ਉਹਨੂੰ ਵਾਹਿਗੁਰੂ ਨੇ, ਲੇਕਿਨ ਸਾਡੇ ਅੰਦਰ ਈਰਖਾ ਹੈ, ਇਹ ਸਾਨੂੰ ਲੈ ਡੁੱਬੇਗੀ। ਇਹ ਆਪਣੇ ਭਾਵੇਂ ਕਿੱਡੇ ਵੀ ਚੰਗੇ ਨੇ, ਇਹ ਆਪਣੇ ਅੰਦਰ ਸੰਸਕਾਰ ਤਕਰੀਬਨ ਆ ਜਾਂਦਾ ਹੈ। ਇਹਨਾਂ ਦੇ ਸਾਡੇ ਕੋਲ ਪੰਜ ਕਿੱਲੇ ਪੈਲੀ ਸੀ, ਹੁਣ ਪੰਜੀ ਕਿੱਲੇ ਬਣ ਗਏ। ਇਹ ਫੁਰਨਾ ਵੀ ਮਾੜਾ ਹੈ। ਇਸ ਕਰਕੇ ਆਪਾਂ ਪੜ੍ਹਦੇ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਅਸੀਂ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ ਵੀ ਪਾਤਸ਼ਾਹ ਭਾਈ ਨਿਰਮਲ ਸਿੰਘ ਨੇ ਜੀਵਨ ਦੀ ਯਾਤਰਾ ਕੀਤੀ ਤੇ ਬੇਅੰਤ ਗਲਤੀਆਂ ਕੀਤੀਆਂ। ਹਰਿਮੰਦਰ ਸਾਹਿਬ ਸਾਡਾ ਮੁੱਖ ਕੇਂਦਰ ਹੈ ਤੇ ਜਿਹੜਾ ਮਾਸਟਰ ਪੂਰਨੇ ਪਾਉਂਦਾ ਨਾ, ਸਾਡੇ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਜੀ ਨੂੰ ਆਪਾਂ ਪ੍ਰੀਤ ਲਗਾਈ, ਇੱਕ ਉਤਮ ਪੰਥ ਸੁਣਿਓ ਗੁਰ ਸੰਗਤ ਤੇ ਬਲੰਦਨ ਤਰਾਸ ਮਿਟਾਈ, ਇੱਕ ਅਰਦਾਸ ਭਾੜ ਕੀਰਤ ਕੀ ਗੁਰੂ ਰਾਮਦਾਸ ਰਾਖੋ ਸੁਣਾਈ। ਪਾਤਸ਼ਾਹ ਭਾਈ ਨਿਰਮਲ ਸਿੰਘ ਨੇ ਜੀਵਨ ਦੀ ਯਾਤਰਾ ਕੀਤੀ, ਬੇਅੰਤ ਗਲਤੀਆਂ ਕੀਤੀਆਂ। ਅਸੀਂ ਬਾਣੀ 'ਚ ਪੜ੍ਹਿਆ ਹੈ, ਇੱਥੇ ਉੱਥੇ ਰਖਵਾਲਾ ਪ੍ਰਭ ਸਭ ਸੁਖੀ ਪਿਆਰਾ, ਦੋਵੇਂ ਥਾਂ ਰਹੇ ਉਹ ਸੂਰੇ। ਉਹ ਇੱਥੇ ਤੇ ਉੱਥੇ ਪ੍ਰਭ ਰੱਖਦਾ ਹੈ। ਕਿਰਪਾ ਕਰੀ ਉਸ ਕਾਕੇ ਨੇ ਜੀਵਨ ਦੀ ਯਾਤਰਾ ਕੀਤੀ, ਬੇਅੰਤ ਗਲਤੀਆਂ ਕੀਤੀਆਂ ਤੇ ਕਿਰਪਾ ਕਰ ਉਹਦੇ ਗੁਨਾਹ ਨੂੰ ਵਿਚਾਰ ਵਿਚਾਰੀ ਨਾ, ਉਹਨੂੰ ਆਪਣੇ ਚਰਨਾਂ 'ਚ ਥਾਂ ਦੇ ਤੇ ਪਿੱਛੇ ਪਰਿਵਾਰ ਦੇ ਉੱਪਰ ਆਪਣਾ ਰਹਿਮਤ ਭਰਿਆ ਹੱਥ ਰੱਖ, ਉਹ ਤੇਰੇ ਨਾਲ ਜੁੜੇ ਰਹਿਣ। ਜਿਹੜਾ ਫੁੱਲ ਆਪਣੇ ਮੁੱਢ ਨਾਲ ਜੁੜਿਆ ਰਹਿੰਦਾ ਨਾ, ਉਹ ਮੁਰਝਾਉਂਦਾ ਨਹੀਂ, ਜਿਹੜਾ ਟੁੱਟ ਜਾਂਦਾ ਉਹ ਸੁੱਕ ਜਾਂਦਾ ਹੈ। ਇਸ ਕਰਕੇ ਅਸੀਂ ਪਰਿਵਾਰ ਦੀ ਤਾਂ ਅਰਦਾਸ ਕਰਦੇ ਹਾਂ, ਪਾਤਸ਼ਾਹ ਉਹ ਜੁੜਿਆ ਰਹੇ ਤਾਂ ਕਿ ਉਹਦੇ ਅੰਦਰ ਤੇਰੀ ਰਹਿਮਤ ਵਸਦੀ ਰਹੇ ਤੇ ਜਿਹੜਾ ਚਲਾ ਗਿਆ ਨਾ ਉਹਨੂੰ ਆਪਣੇ ਚਰਨ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਏ। ਘਰ ਘਰ ਤੇਰਾ ਏ, ਸਭ ਕਿਛ ਹੋਵੈ ਜਿਸ ਦੀਜੈ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕਾ ਮਨ ਵਸਿਆ ਵਾਜੇ ਸੁਧ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾਂ।